ਪੈਲਸ ਦੇ ਵਿੱਚ ਚੱਲ ਰਹੇ ਵਿਆਹ ਦੇ ਵਿੱਚ ਹੋ ਗਿਆ ਵੱਡਾ ਕਾਂਡ ਤੇ ਆ ਦੇਖੋ, ਇੱਕ ਬੱਚੇ ਨੇ ਕੀਤੀ ਅਜਿਹੀ ਹਰਕਤ ਕਿ ਮੌਕੇ ਤੇ ਪੈ ਗਈਆਂ ਭਾਜੜਾਂ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇੱਕ ਮੈਰਿਜ ਪੈਲਸ ਦੀਆਂ ਤਸਵੀਰਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਚੋਰੀ ਦੀ ਘਟਨਾ ਜਿਹੜੀ ਆ ਵਾਪਰਦੀ ਨਜ਼ਰ ਆ ਰਹੀ ਹੈ। ਇਸ ਦੇ ਚੱਲਦੇ ਉੱਥੇ ਇੱਕ ਵੱਡੀ ਹੜਕੰਪ ਮਚ ਜਾਂਦੀ ਹੈ ਜਦੋਂ ਇਹ ਪੂਰਾ ਮਾਮਲਾ ਜਿਹੜਾ ਵਾ ਸਾਹਮਣੇ ਆ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕੀ ਕੁਝ ਪੂਰੀ ਘਟਨਾ ਵਾਪਰਦੀ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਹੁਣ ਖਬਰ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਇੱਕ ਪੈਲਸ ਦੀ ਹੈ, ਜਿੱਥੇ ਵਿਆਹ ਦੇ ਵਿੱਚ ਇੱਕ ਬੱਚੇ ਵੱਲੋਂ ਕੁੜੀ ਦੀ ਮਾਂ ਦਾ ਪਰਸ ਚੋਰੀ ਕਰ ਲਿੱਤਾ ਜਾਂਦਾ ਹੈ ਤੇ ਪਰਸ ਦੇ ਵਿੱਚ 3 ਲੱਖ ਦੇ ਕਰੀਬ ਪੈਸੇ ਅਤੇ ਗਹਿਣੇ ਦੱਸੇ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਵਿਆਹ ਵਿੱਚ ਚੋਰੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਦਿਨ ਕਿਸੇ ਨਾ ਕਿਸੇ ਸ਼ਹਿਰ ਵਿੱਚ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਤਾਂ ਇਸੇ ਹੀ ਚੱਲਦੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਇੱਕ ਪੈਂਦੇ ਪੈਲਸ ਤੋਂ ਸਾਹਮਣੇ ਆਇਆ, ਜਿੱਥੇ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਜਾਂਦੀ ਹੈ। ਕੁੜੀ ਦੀ ਮਾਤਾ ਨੇ ਦੱਸਿਆ ਕਿ ਬਰਾਤ ਆਉਣ ਤੋਂ ਬਾਅਦ ਜਿਵੇਂ ਮੁੰਡੇ ਅਤੇ ਕੁੜੀ ਦੀ ਜੈਮਾਲਾ ਸ਼ੁਰੂ ਹੋਈ ਤਾਂ ਫੋਟੋ ਕਰਵਾਉਣ ਦੇ ਲਈ ਕੁੜੀ ਦੀ ਮਾਤਾ ਨੇ ਪਰਸ ਸੋਫੇ ਤੇ ਰੱਖਿਆ ਅਤੇ ਪਿੱਛੇ ਕਈ ਪੈਸੇ ਤੋਂ ਇੱਕ ਛੋਟਾ ਬੱਚਾ ਜੋ ਕਿ ਇੱਕ ਤਾਕ ਦੇ ਵਿੱਚ ਸੀ ਤੇ ਕਿਸ ਦਾ ਪਰਸ ਚੋਰੀ ਕੀਤਾ ਜਾਵੇ। ਉਸ ਵੇਲੇ ਕੁੜੀ ਦੀ ਮਾਤਾ ਜਿਸਨੇ ਜੈਮਾਲਾ ਤੇ ਫੋਟੋ ਕਰਵਾਉਣ ਲਈ ਪਰਸ ਸੋਫੇ ਤੇ ਰੱਖਿਆ ਤੇ ਇੰਨੇ ਨੂੰ ਹੀ ਬੱਚਾ ਪਰਸ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਉਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਈ ਹੈ। ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ। ਪੁਲਿਸ ਨੇ ਕਿਹਾ ਕਿ ਜਲਦੀ ਮੁਲਜ਼ਮ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਵੇਗਾ। ਵੱਡੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। ਪਰ ਜੇ ਫਿਲਹਾਲ ਗੱਲ ਕਰ ਲਈਏ ਤਾਂ ਮਾਮਲਾ ਕਾਫੀ ਜ਼ਿਆਦਾ ਭਖਿਆ ਤੇ ਪੈਲਸ ਦੇ ਵਿੱਚ ਚੱਲਦੇ ਵਿਆਹ ਦੇ ਵਿੱਚ ਦੇਖੋ ਕਿਵੇਂ ਪੈਲਸ ਦੇ ਵਿੱਚ ਹੀ ਛੋਟੇ ਬੱਚੇ ਨੇ, ਇੱਕ ਬੱਚੇ ਨੇ ਸਮਾਨ ਚੋਰੀ ਕੀਤਾ, ਪਰਸ ਚੋਰੀ ਕੀਤਾ, ਜਿਸ ਦੇ ਵਿੱਚ ਪੈਸੇ ਸਨ 3 ਲੱਖ ਦੇ ਕਰੀਬ ਪੈਸੇ ਤਾਂ ਗਹਿਣੇ ਜਿਹੜੇ ਉਸ ਦੇ ਵਿੱਚ ਦੱਸੇ ਜਾ ਰਹੇ ਸੀ। ਤਾਂ ਮਾਮਲਾ ਕਾਫੀ ਭਖ ਗਿਆ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਵੇਗੀ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਬਿਆਨ ਸਾਹਮਣੇ ਆਇਆ ਤੁਸੀਂ ਦੇਖ ਸਕਦੇ ਹੋ। ਪਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਉਹ ਸਾਵਧਾਨ ਤੇ ਸੁਚੇਤ ਰਹਿਣ।